ਹਾਂਜੀ, ਕੀ ਹਾਲ ਚਾਲ ਜੀ ਦੋਸਤੋ? ਠੀਕ ਠਾਕ ਜੋ? ਅੱਜ ਵੇਖੋ ਸਾਰੇ ਚੱਲੇ ਜੀ ਬਾਬਾ ਜੀ ਦੇ। ਇੱਧਰ ਵੇਖੋ ਜੀ ਆਪਣੀ ਪੂਰੀ ਪਾਰਟੀ। ਇੱਕ ਉਹ ਮੁੰਡਾ ਵੇਖਿਓ, ਵੇਖਿਓ ਭਲਾ ਜੇ ਪਛਾਣ ਜਾਂਦਾ।
Hero star, ਇੰਸਟਾਗ੍ਰਾਮ ਸਟਾਰ, ਇੰਸਟਾਗ੍ਰਾਮ ਤੇ ਜਿਹੜਾ ਮੁੰਡਾ ਛਾਇਆ ਹੋਇਆ।
ਹਾਂ ਹੀਰੋ ਭਾਜੀ, ਭਾਜੀ ਆਨ ਮੂੰਹ ਕਰਿਓ। ਹਾਂਜੀ ਹਾਂਜੀ, ਇੰਸਟਾਗ੍ਰਾਮ ਤੇ ਛਾਇਆ ਹੋਇਆ। ਵੇਖੋ ਜੀ, ਅੱਜ ਕਹਿੰਦੇ ਚਿੱਟੇ ਪਜਾਮੇ ਕੁੜਤੇ ਪਾ ਕੇ ਨਾਲ ਕਾਲੇ ਕਾਲੇ ਮੂੰਹ ਕੱਢ ਕੇ ਸਾਰੇ ਤੁਰੇ ਹੋਏ ਨੇ।
ਸੋਹਣੇ ਆ ਤੇਰੇ ਨਾਲ ਜ਼ਿਆਦਾ।
ਬਾਬੇ ਖਾਦਾ ਹਾਂ।
ਸਿਹਤ ਕਾਲੇ ਕਾਲੇ। ਖਾਦਾ ਕੁੱਖ ਨੀ, ਸਿੱਧਾ ਤੁਰ ਪਏ ਘਰੋਂ ਭੁੱਖੇ ਹੀ। ਚਲੋ ਜੀ, ਬਾਕੀ ਵੇਖੋ ਕੀ ਹੁੰਦਾ।
ਢਾਈ ਦੇ ਵੱਜ ਗਏ ਨੇ ਇੱਥੇ ਹੀ ਸਾਨੂੰ।
ਚੱਲੇ ਬਾਬਾ ਜੀ ਤੇ ਅੱਜ ਮੱਥਾ ਟੇਕਣ, ਐਤਵਾਰ ਹੀ।
ਤੇ ਬਾਬੇ ਉਹ ਅੱਜ ਆ ਗਏ ਅਸੀਂ ਸੈਮ ਬਾਕਸਰ ਕੋਲੇ।
ਉਹ ਤੇਰੀ, ਉਹ ਅੱਗੇ ਕੁੱਤਾ।
ਵਾਹ ਜੀ ਵਾਹ, ਵਾਹ ਜੀ ਵਾਹ, ਕੁੱਤਾ।
ਕੁੱਤਾ ਮਾਮਾ ਆਪਾਂ ਪੰਜ ਆਨੇ, ਉਹ ਕੱਲਾ ਵਾ ਕਿੱਦਾਂ ਨੂੰ ਪੈ ਗਿਆ।
ਚੱਲ ਕੋਈ ਨਹੀਂ,
ਉਹ ਬੂਹਾ ਤੇ ਬੰਦ ਆ, ਕੁੱਤਾ ਕਿੱਧਰੋਂ ਆਇਆ ਬਾਹਰ? ਉਹ ਅੰਦਰ ਵੜ ਕੇ ਭੌਂਕਣ ਦੇ।
ਹੁਣ ਬਾਕੀ ਦੇਖਿਆ ਜਾਊਗਾ।
ਉਹ ਅੰਦਰ ਜਾ ਕੇ ਘੁੰਮ
ਉਹ ਦੌੜੇ ਆਉਣਾ, ਦੌੜੇ ਆਉਣਾ ਓਏ।
ਹੀਰਾ ਮਨੀ ਕਹਿੰਦੀ ਦੌੜਿਓ ਨਾ, ਦੌੜਦਾ ਆਪ ਸਭ ਤੋਂ ਪਹਿਲਾਂ। ਕਹਿੰਦਾ ਦੌੜਿਓ ਨਾ। ਆ ਦੇਖ ਲਓ ਜੀ, ਤੁਹਾਡਾ ਯੂਟਿਊਬਰ ਪਹਿਲਾਂ ਆਪ ਹੀ ਦੌੜਦਾ ਸਭ ਤੋਂ ਪਹਿਲਾਂ।
ਕਹਿ ਦਿੰਦਾ ਦੌੜਿਆ ਨਾ, ਦੌੜਿਆ ਫਿਰ।
ਉਹ ਵੇਖ ਲਓ ਜੀ, ਦੇਖ ਲਓ ਤੁਹਾਡੇ ਯੂਟਿਊਬਰ ਦੇ ਕੰਮ, ਪਹਿਲਾਂ ਆਪ ਹੀ ਭੱਜ ਗਿਆ ਜੀ।
ਯੂਟਿਊਬਰ ਡਰ ਗਿਆ ਪਹਿਲਾਂ ਤੁਹਾਡਾ।
ਤੁਹਾਡਾ ਸਟਾਰ ਤੁਹਾਡਾ ਪਹਿਲਾਂ ਭੱਜ ਕੇ ਗਾੜੀ ਹੋ ਗਿਆ ਜੀ।
ਮੈਂ ਨੀ ਦੌੜਦਾ ਲੋ ਮੇਰੇ ਫੈਨਸ ਲੋ ਬਹੁਤ।
ਦੌੜਦਾ ਨਹੀਂ।
ਨਹੀਂ, ਮੂੰਹ ਦੇਖ।
ਕੈਸ਼ ਕਿੰਨਾ ਕਿੰਨਾ ਸਾਰਿਆਂ ਕੋਲ ਓਏ? ਮੇਰੇ ਕੋਲ ਰੁਪਈਏ ਪੱਚੀ ਆ।
ਓਏ ਮੈਂ ਰੁਪਈਏ ਦਸ ਲੈ ਕੇ ਆਇਆ ਘਰੋਂ, ਬਾਕੀ ਸਾਰ ਲਿਓ ਤੁਸੀਂ ਆਪ।
ਮੈਂ ਰੁਪਈਏ ਪੱਚੀ ਲੈ ਗਿਆ ਕਰੋ।
ਮੈਂ ਤੇ ਲਈ
ਓਏ ਸਾਈਡ ਤੋਂ ਜਾ।
ਚੱਲ ਪੁੱਤ ਫਿਰ ਤੂੰ ਵੇਲੀ
समझ रहे हो? समझ रहे हो आप? समझ रहे हो?
ਚੱਲ ਵੇਲੀ।
ਏਦਾਂ ਨੀ ਮੈਨੂੰ ਪਤਾ ਬਾਬਾ।
ਓਏ ਵੇਖ ਫੋਨ
ਮੀਂਹ ਆ ਗਈ, ਫੋਨ ਲੈ ਜੇ।
ਉਹ ਵੇਖੋ ਸਟਾਰ ਵਿਖਾਇਆ ਉਹਨਾਂ ਨੂੰ, ਇੰਸਟਾਗ੍ਰਾਮ ਸਟਾਰ।
ਸਟਾਰ ਦਿਖਾਇਓ ਮਾੜਾ ਇੰਸਟਾਗ੍ਰਾਮ ਵਾਲਾ। ਓਏ ਮੀਂਹ ਆ ਗਿਆ ਈ।
ਓਏ ਅਦਰ ਵੇ ਸਟਾਰ।
ਉਹ ਭਰਾ ਆਂਦੇ ਆਂਦੇ, ਆ ਜਾ ਆ ਜਾ ਆ ਜਾ ਆ ਜਾ, ਕਿੰਨਾ ਲੈ
ਯਾਰ ਪਹਿਲੇ ਰਾਤ ਔਰ ਮੀਂਹ ਆ ਰਿਹਾ ਲੋਕਲ
ਆ ਆ ਜਾ,
ਜਾਣਾ।
ਵਾਲੀ, ਲੋਕਲ ਵਾਲੀ ਯਾਰ, ਮੀਂਹ ਆ ਰਿਹਾ।
ਆ ਆ ਜਾ।
ਉਹ ਰੋਹਿਤ ਆਪਣੇ ਡੈਡੀ ਨੂੰ ਫੋਨ ਕਰ।
ਓ
ਚੱਲਣ ਦੇ ਇੱਕ
ਫੋਟੋ ਬਣਿਆ ਤੂੰ ਵੱਡਾ ਅਮਰੀਸ਼ ਪੁਰੀ। ਅਮਰੀਸ਼ ਪੁਰੀ ਬਣਿਆ ਜਿਹੜੀ ਇਹਨੇ ਫੋਟੋ ਖਿੱਚਣੀ ਆ।
ਇੰਸਟਾਗ੍ਰਾਮ ਤੇ ਕਹਿੰਦੇ
ਅਮਰੀਸ਼ ਪੁਰੀ ਉਹ ਸੱਚੀ
ਮਕੈਂਬੋ ਖੁਸ਼ ਹੁਆ। ਸੱਚੀ ਮੀਂਹ ਆ ਗਈ ਆ। ਜੇ ਗੱਡੀ ਵਾਲੇ ਨੂੰ ਹੱਥ ਕੇ ਛੱਡ ਗਈ ਭਾ।
ਪਾ ਝੂਟਾ ਦੇ ਦੇ, ਝੂਟਾ ਨਾ ਨਾ
ਇਹਨੂੰ ਝੂਠਾ ਦੇ ਜਾ ਇੱਕ।
ਨਹੀਂ, ਉੱਥੋਂ ਤੱਕ ਤੇ ਪੁੱਜੀ ਮਾਮਾ ਮਿੰਟੋ ਮਿੰਟ ਪਹਿਲੇ ਯਾਰ।
ਆਹੋ ਦੌੜੀਏ ਮੈਂ ਕਹਿੰਦਾ ਫਿਰ।
ਉਹ ਮਸਤੀ ਦੀ ਗੱਲ। ਓਏ ਦੌੜਨਾ ਦੌੜਨਾ ਨਹੀਂ।
ਯਾ ਬਾਬੇ ਉਹ
ਹਾਂਜੀ ਬਾਬਿਓ, ਮੀਂਹ ਆ ਗਿਆ ਏ ਤੇ ਪੂਰੇ ਭਿੱਜ ਚੱਲੇ ਆ।
ਨਹੀਂ, ਉਹ ਜਿੱਦਾਂ ਉਹ ਬੋਲਦਾ ਸੀ, ਉਹ ਬੋਲਦਾ ਸੀ ਬਾਬਾ ਬੋਲ, ਅੱਜ ਬਾਬਿਆਂ ਨੇ ਜਾਣਾ।
ਸੁੱਤਾ ਉੱਠਿਆ ਆ। ਅੱਜ ਬਾਬਿਆਂ ਨੇ ਬਾਬੇ ਤੇ ਜਾਣਾ ਏ ਤੇ ਜੇ ਬਾਬਿਆਂ ਕੋਲੋਂ ਪੈਸੇ ਖਤਮ ਹੋਏ ਨੇ, ਜੇ ਕੋਈ ਵੀਰ ਭਰਾ ਪੈਸੇ ਭੇਜਣਾ ਚਾਹੁੰਦਾ ਹੈ ਤੇ ਸਾਡੀ ਯੂ ਪੀ ਆਈ I D ਦਾ ਨਾਮ ਹੈ ਮਨਪ੍ਰੀਤ ਸਿੰਘ ਮੰਨ, ਤੇ ਮੇਰਾ ਵੀਰ ਕੋਈ ਸਾਨੂੰ ਸੇਵਾ ਦੇ ਦਿਓ ਕਿ ਆਪਾਂ ਬਾਬਿਆਂ ਦੇ ਪੁੱਜ ਜਾਈਏ।
ਬਾਕੀ ਮਿੱਤਰੋ ਮਿਲਦੇ ਆ ਤੁਹਾਨੂੰ ਰਾਹ 'ਚ, ਬੱਸ 'ਤੇ ਜਾਂ ਆਟੋ 'ਤੇ। ਆਹ ਸਾਡਾ ਆਹ ਸਾਡਾ ਪੁੱਤ ਕੌਣ ਆ? ਵੇਖੋ ਨਕਲੀ, ਤੁਹਾਨੂੰ ਪਹਿਲਾਂ ਹੀ ਵਿਖਾਇਆ ਹੋਣਾ।
ਇਹ ਬਾਬੇ ਦੇ ਨਾਂ ਤੇ ਆਈਡੀ ਆ।
ਮੋਰ ਮੋਰ
ਪੱਗ ਦੇ ਨਾਲ ਹੱਥ ਲੱਗ ਰੇ।
ਫੇਲਾ ਮੇਰਾ ਪੁੱਤ। ਓਏ ਉਹ ਹੱਥ ਕਿੱਦਾਂ ਚੁੱਕਿਆ ਉੱਤੇ, ਫੇਰ ਚੁੱਕ ਕਿੱਦਾਂ ਸੁਣਾਉਂਦੇ ਆ।
ਹਲਾ ਓਏ।
ਬਸ ਠੀਕ ਹੈ।
ਅੱਛਾ।
ਚਲੋ ਠੀਕ ਆ ਜੀ, ਬਾਕੀ ਤੁਹਾਨੂੰ ਮਿਲਦੇ ਆ ਰਾਹ 'ਚ ਆਟੋ 'ਚ ਜਾਂ ਫਿਰ ਬੱਸੇ
ਆ ਜੇ ਉਹ ਵੀ ਮੈਂ ਸਟਾਰ ਆ ਜੇ।
ਉੱਥੇ ਮਿਲਦੇ ਆ, ਉਹ ਵੀ ਰਾਤ ਦੇ ਦਿਨ ਦਾ ਤੇ
ਬਹਿ ਗਏ। ਆਪਾਂ ਬਹਿ ਗਏ ਨੇ ਜਹਾਜ਼ 'ਚ। ਆ ਵੇਖਿਓ ਮੂੰਹ ਕਿਹੋ ਜਿਹੇ ਮੂੰਹ ਆ ਜਿਹੜੇ ਜਹਾਜ਼ 'ਚ ਜਾਣ ਡੇ।
ਦੱਸਿਆ ਕਰੋ ਨਾ ਪਹਿਲੇ ਜਿੰਨੇ
ਇਹੋ ਜਿਹੇ ਮੂੰਹ ਬੰਦ ਹੋ ਗਏ ਨੇ।
ਦੱਸਿਆ ਕਰੋ ਨਾ ਪਹਿਲੇ ਫਿਰ ਇੰਨੇ ਲੱਗ।
ਬਾਕੀ ਹੁਣ ਆਪਾਂ ਜਾਣ ਡੇ ਆ ਰਾਹ 'ਚ, ਬਾਕੀ ਤੁਹਾਨੂੰ ਵੇਖੀ ਸੋਹਣਾ ਆਣਾ ਨਾ
ਅੱਛਾ ਅੱਛਾ, ਠੀਕ ਆ। ਅੱਛਾ, ਬਿੱਲੀ ਲੱਗਣ ਦੀ ਸਾਹਮਣੇ ਲੱਗੀ।
ਨਾ ਤੂੰ ਕਾਲਾ ਆਂਦਿਆ।
ਆ ਜੇ ਇੰਸਟਾਗ੍ਰਾਮ ਸਟਾਰ ਤੇ ਪਾਣਾ।
ਤੈਨੂੰ ਮੈਂ ਆਣੀਆਂ ਬੰਦ ਹੋ ਗਈਆਂ, ਦੁਨੀਆ ਦੇ ਆਣੀਆਂ ਬੰਦ।
ਪਾਣੀਆਂ ਬੰਦ ਹੋ ਗਈਆਂ ਦੁਨੀਆ ਦੇ।
ਵੇਖਿਓ ਹੱਥਾਂ ਦੀਆਂ ਉਹ ਬਲਰ ਹੋ ਗਈਆਂ ਸ਼ਕਲਾਂ ਵਾਲੀਆਂ। ਮੋਰ ਮੋਰ।
ਕਹਿੰਦੇ ਇੱਧਰ ਕੰਮ ਭੰਗਿਆ।
ਚੱਲ
ਇੰਸਟਾਗ੍ਰਾਮ ਸਟਾਰ ਦੀ ਚੈੱਕ ਕਰ ਗੱਲਬਾਤ।
ਚੱਲ ਠੀਕ ਆ ਮਿੱਤਰੋ,
ਸਾਲਾ ਕਹਿੰਦਾ ਚਾਲੀ ਰੁਪਏ ਲੈ।
ਬਾਕੀ ਮਿਲਦੇ ਆ ਤੁਹਾਨੂੰ ਰਾਹ 'ਚ। ਆਹ ਮੁੰਡਾ ਵੇਖੋ ਚਾਲੀ ਰੁਪਏ ਲੈ ਕੇ ਕਹਿੰਦਾ ਮੈਂ ਬਾਬੇ ਦੇ।
ਉਹ ਸਟਾਰ ਤੇ
ਤੇ ਤੁਸੀਂ ਆਪ ਹੀ ਕਿਹਾ ਵੀਹ ਵੀਹ ਬੱਸ ਤੇ ਲੱਗਦੇ, ਮੈਂ ਉਹ
ਸਾਲਾ
ਕਿੰਨੇ?
बहुत तेज हो रहा है, बहुत तेज हो रहा।
ਕਢਾਉਣੇ ਆ ਯਾਰ।
ਹਾਂਜੀ, ਬਾਕੀ ਤੁਹਾਨੂੰ ਮਿੱਤਰੋ ਮਿਲਦੇ ਆ ਰਾਹ ਦੇ ਵਿੱਚ, ਬੱਸੇ ਬਹਿ ਕੇ ਫਿਰ ਹੁਣ ਆਪਾਂ ਜਾਣ ਡਏ ਆ ਰਾਹ 'ਚ।
ਕਢਾਣੇ ਸਾਡੇ ਕੋ ਤੈਨੂੰ ਆਪਾਂ ਉੱਥੇ ਤਾਰ ਕੇ ਆਏ ਨਾ ਦੇਖੋ।
ਆ ਮੀਂਹ ਵੀ ਚਾਲੂ ਹੋ ਗਿਆ, ਤੁਹਾਨੂੰ ਮੀਂਹ ਵੀ ਵਿਖਾ ਦਈਏ। ਲੋ ਜੀ ਲੋ, ਆਨੰਦ ਮੀਂਹ ਦੇ
ਆਹ ਕਾਲਾ ਆ ਮੂੰਹ ਵੇਖ ਲਓ, ਮੀਂਹ ਸਾਰਾ ਰੁਕ ਗਿਆ।
ਆਨੰਦ ਲੋ, ਲੋ ਆਨੰਦ।
ਬਾਤ ਤੋਂ ਬਾਅਦ ਮੁੜ ਖਰਾਬ ਜਾਂਦੀ ਆ ਸਾਲਾ।
ਹਾਂ,
ਆ ਵੇਖਿਓ, ਇਹੋ ਜਿਹੇ ਮੂੰਹ ਆਣੇ ਬੰਦ ਹੋ ਗਏ ਨੇ।
ਇਹੋ ਜਿਹੇ
ਰੱਬ ਵੀ ਕਹਿੰਦਾ ਹੋਣਾ ਮੈਂ ਕੀ ਭੇਜਤਾ ਦੁਨੀਆ ਤੇ। ਓ ਚੈੱਕ ਕਰੋ, ਮੀਂਹ ਆ ਗਿਆ ਏ।
ਨਹੀਂ ਚੱਲ ਜਾਣਾ ਨਹੀਂ ਚੱਲ ਜਾਣਾ।
ਕਹਿੰਦੇ ਜਿਹੜੇ ਕਦੀ ਨਹਾਤੇ, ਜਿਹੜੇ ਨਹਾਤੇ ਜਿਹੜੇ ਨਹਾਤੇ ਨਹੀਂ ਉਹ ਵੀ ਨਹਾਣਗੇ ਹੁਣ ਮੀਂਹ 'ਚ।
ਓਏ ਮੀਰੀ ਪਿਓਰ ਦੀ ਚਲਾਂ ਨੂੰ ਘਰਾਂ ਨੂੰ ਚੱਲੀਏ।
ਵੇਖੋ, ਚੈੱਕ ਕਰੋ। ਬਾਕੀ ਇਹ ਮੁੰਡੇ ਆਪਾਂ ਅੱਜ ਪਹਿਲੀ ਵਾਰੀ ਵੇਖਿਆ ਏ।
ਸਾਲਾ ਪੱਟੀ ਮੂੰਹ ਵਾਲ ਵੇਖਣਾ ਪਿਆ। ਓਏ ਡਿਊਟੀ ਗਾ ਪੱਟੀ ਮੂੰਹ ਵਾਲ ਵੇਖਣਾ ਪਿਆ।
ਯਾ ਯਾਰ ਉਧਰ ਮੀਂਹ ਆ ਨਹੀਂ ਮਿੰਟ ਇੱਥੇ ਬੱਦਲ ਆ
ਹਾਂ,
ਮੀਂਹ ਦਾ
ਗਿਆ।
ਇਹ ਪਿੰਡੋਂ ਤੋਂ ਬਾਹਰ ਆ ਗਿਆ ਨਾ, ਅਮਰੀਕਾ ਲੱਗ ਗਿਆ ਜਾਣ ਨੂੰ। ਚੈੱਕ ਕਰੋ ਬਾਕੀ, ਬਹੁਤ
ਬਾਬਾ
ਘੜੀ ਉਹ ਬਣਿਆ ਕਰਦੀ
ਵਧੀਆ ਜੀ।
ਫਿਲਮ ਵੇਖਣ ਚੱਲੀਏ ਤੇ ਜਿਮ ਘੁੰਮੀਏ।
ਨਹੀਂ ਨਹੀਂ ਯਾਰ ਬਾਬੇ ਓਏ ਦੂਜੀ ਦਾ ਫੋਨ ਫੜ,
ਪੈਸੇ ਨਹੀਂ। ਹੁਣ ਯਾਰ ਜਿਹੜੀ ਗੱਲ ਕਹੀ ਹੈ ਬਾਬੇ ਦਾ ਨਾਮ ਮੰਮਾ ਲੈ ਕੇ ਨਿਕਲੇ, ਉੱਥੇ ਜਾਣਾ ਚਾਹੀਦਾ ਵਾ, ਏਦਾਂ ਨਹੀਂ ਕਰੀਦਾ ਹੋਈਦਾ।
ਜਾਣ ਦੋ ਜਾਣ ਦੋ ਭਾਈ।
ਮਾਰਦੇ ਮਾਰਦੇ ਮਾਰਦੇ। ਲਓ ਜੀ ਨਵੀਆਂ ਚੀਜ਼ਾਂ
ਐ ਬਦੋਸ਼ ਬਦੋਸ਼ ਖਾਂਦਾ ਇਹ ਬਦੋਸ਼
ਲੋ ਜੀ ਅੱਜ ਆਪਾਂ ਆਏ ਹੋਏ ਆ
ਆ ਵੇਖੋ। ਹੁਣ ਗੈਸ ਕਰੋ ਲੋਕੇਸ਼ਨ ਤੇ ਕਿੱਥੇ ਪਹੁੰਚੇ।
ਖਾਨਾ ਬਦੋਸ਼ਾ
ਦਾ ਪਾਉਂਦੇ ਆ।
California, United State America,
ਓਹੋ, ਮੇਰੇ ਤੇ ਛਿੱਟ ਪੈ ਗਈ ਓਏ, ਮੇਰੇ ਤੇ ਓਏ ਮੇਰੇ ਤੇ ਛਿੱਟ ਪੈ ਗਈ।
United State America. ਮੇਰੇ ਜੇ ਪਲਟ ਗਿਆ ਨਾ ਤੇ ਸਾਡੇ ਘਰੋਂ ਨਹੀਂ ਮੰਮੀ ਨੇ ਨਹੀਂ ਮਾਰਨਾ।
ਲੋ ਜੀ ਮਿੱਤਰੋ, ਸਾਨੂੰ ਇੱਥੇ ਚਾੜ ਕੇ ਚੱਲ ਗਏ, ਕਹਿੰਦੇ ਹੁਣ ਇਹਦੇ ਅੱਗੇ ਤੋਂ ਤੁਰ ਕੇ ਜਾਓ।
ਹਾਂਜੀ ਹਾਂਜੀ, ਹੀਰਾ ਮੰਡੀ ਲੈ ਜਾ।
ਮੀਂਹ ਬੜਾ ਪੈਣ ਡਿਆ ਇੱਥੇ। ਆ ਚੈੱਕ ਕਰੋ ਬਾਕੀ।
ਸਾਹਿਬ ਕੋ ਕਤਾਇਆ ਬੇਟੇ, ਬਾਹਰ ਮੀਂਹ ਆ ਰਿਹਾ, ਮੰਮੀ ਨੇ ਬਾਈ ਕੁੱਟਣਾ ਹੈ।
ਓਏ ਓਏ, ਮੇਰਾ ਫੋਨ ਗਿੱਲਾ ਹੋ ਗਿਆ ਯਾਰ, ਇਦਾਂ ਨਾ ਕਰੋ। ਲੋਕੀ ਬੜਾ ਵੇਖਣ ਡਏ, ਧੁੱਪੇ ਖੜੇ ਖੜੇ ਹੋਏ ਆ ਚਲੋ।
ਬੇਇੱਜ਼ਤੀ ਕਰਾਉਂਦੇ ਤੁਸੀਂ।
ਐਦਾਂ ਨਾ ਬਲੋਗ ਵੀਰੇ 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 ਮੈਂ ਦੱਸਣਾ
ਬਾਕੀ ਆ ਵੇਖੋ, ਬੱਸ ਚੈੱਕ ਕਰੋ।
ਉਹਨਾਂ ਕਹਿੰਦਾ ਪਤਾ ਨੀ ਕਿਹੜੇ ਬਲੋਗਰ ਆ।
ਵੀਰੇ ਵੀਰੇ ਆਪਾਂ ਆ ਗਏ ਆ ਪੂਰੇ ਇੱਥੇ ਪਹੁੰਚ ਚੁੱਕੇ ਆ। ਚੈੱਕ ਕਰੋ ਮਾਹੌਲ ਚਾਲ ਤੇ ਆਹ ਵੀਰੇ ਤਿੰਨ ਜਿਹੜਾ ਨਾਲ ਜਾਣੇ ਆ।
ਪੰਜ ਬੰਦੇ ਬੱਸ ਡਰਾਈਵ ਕਰਨਾ ਮੈਂ ਹੁਣ ਬਹਿਣਾ ਇੱਥੇ, ਕੋਈ ਗੱਲ ਨਹੀਂ।
ਵੀਰੇ ਹੋਣੀ ਬੱਸ ਡਰਾਈਵ ਕਰਨਾ ਕਹਿੰਦਾ ਕਹਿੰਦਾ ਕਹਿੰਦੇ ਕਣੀ
ਸਕੂਟਰੀ ਦੇਖੋ ਨੀ ਚੱਜ ਨਾਲ ਡਰਾਈਵ ਹੁੰਦੀ ਤੂੰ ਬਸ।
ਮੂੰਹ ਵੇਖ ਇਹਦਾ ਜਿਹੜਾ ਬੱਸ
ਸਾਈਕਲ ਤੇ ਪੈਰ ਥੱਲੇ ਲੱਗਦੇ ਨਹੀਂ, ਬੱਸ ਚਲਾਉਣ ਲੱਗਾ ਜੀ।
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਬੱਸ ਦੇ ਕਿਹੜੇ ਮੈਂ ਪੈਸੇ ਥੱਲੇ ਲਾਣੇ ਓਏ।
ਮੈਂ ਲੈ ਨਾਲ ਹੀ ਗੱਲ ਪੜਤਾਲ
ਗਾਣੇ ਚੱਲਦੇ ਹੀ ਹੋ ਆਵਾਜ਼ ਤੇ ਆਈ ਨਹੀਂ।
ਵੇਖੀ ਕਿਦਾਂ ਹੋਣਾ ਲੱਗਾ ਸੁੱਤੀ ਪਈ ਨੂੰ ਹੀ ਚਿੱਟੀ ਆਏ ਹੋਣਗੀਆਂ।
ਓਏ ਹੋਏ, ਕਿੱਥੇ ਬਹਿ ਗਏ ਆਪਾਂ? ਇਹ ਦੇਖੀਏ।
ਓਏ
ਮੀਂਹ ਜਹਾਂ ਸੇ ਆਏਗਾ,
ਮੈਨੂੰ ਭਾਈ ਨਹੀਂ ਸਾਹ ਸਨੈਪ।
ਉਹ
ਮੀਂਹ ਜਹਾਂ ਸੇ ਆਏਗਾ।
ਤੂੰ ਓਏ ਐਡ ਨਹੀਂ ਕੀਤਾ
ਟੈਂਕ ਖੋਲੇ ਦੇ ਉੱਪਰ ਕਿਆ ਹੋਈ ਰੇ, ਟੈਂਕ ਖੋਲੇ ਦੇ ਉੱਪਰ
ਚਲੋ ਜੀ, ਬੱਸ ਤੇ ਬਹਿ ਗਏ। ਕਹਿੰਦੇ ਪੱਚੀ ਰੁਪਏ ਟਿਕਟ ਆ।
ਉਹ ਤੂੰ ਐਡ ਨਹੀਂ ਐਡ ਨਹੀਂ ਕੀਤਾ ਕਿਹੜਾ ਸਨੈਪ
ਓਏ, ਪੱਚੀ ਦੇ ਹਿਸਾਬ ਨਾਲ ਪੰਜਾਹ ਦੀ ਟਿਕਟ ਕਿੰਨੀ ਬਣਨੀ ਆ?
ਮੇਰੇ ਪੱਚੀ ਕਿੱਦਾਂ, ਪੰਜਾਂ ਦੀ ਕਿੱਦਾਂ? ਐ ਤੇ ਹੀ ਹੈ ਵਿੱਚ।
ਓਏ ਮੇਰੀ ਅੱਧੀ ਟਿਕਟ ਲੱਗਣੀ ਆ।
ਆਓ, ਇਹ ਬੰਦਾ ਅੱਧਾ ਬੰਦਾ ਅੱਧਾ ਟਿਕਟ ਪੂਰੀ ਤੇ ਮੇਰੀ ਲੱਗਦੀ ਭਾਜੀ।
ਉਸੇ ਮੈਂ ਟੀਵੀ ਦਾ ਵੀ ਡਰ ਲੱਗਣੀ।
ਵੱਡੇ ਬੜੇ ਵੱਡੇ ਬੜੇ ਸੋਚਣਾ।
ਹਾਂਜੀ, ਟੀਟੀ ਨੂੰ ਲੱਭਿਆ ਆਪਾਂ ਫਿਰ ਟਿਕਟ ਲੈ ਕੇ।
ਮੋਚ ਆਈ ਨਹੀਂ, ਦਾੜੀ ਆ ਗਈ।
ਉਹ ਰੇਤ ਲੈਣ ਰੇੜੇ ਤੇ ਮਾਰੀ ਚੱਲ ਕੇ ਓਏ ਇਸੀ ਤੇ ਟਿਕਟ ਵੀ ਬਹਿ ਬਹਿ ਥੱਕੇ, ਅੱਗੇ ਸਾਰੇ ਬਹਿ ਕੇ ਆਏ, ਬਹਿ ਬਹਿ ਥੱਕੇ।
ਆਹ ਵੇਖੋ ਵੇਖੋ, ਚੈੱਕ ਕਰੋ ਮਿੱਤਰੋ। ਬਹਿ ਬਹਿ ਥੱਕ ਗਏ ਆ ਤੇ ਬੱਸ ਨਹੀਂ ਚੱਲੇ ਕਰਦੀ। ਬਾਕੀ ਇਹੋ ਜਿਹੀਆਂ ਮੂਰਤ ਫੂਰਤਾਂ ਵੇਖ ਵੇਖ ਆਪਾਂ ਥੱਕ ਚੁੱਕੇ ਆ।
ਉਹ ਮਾੜੀ ਗੱਲ ਨਹੀਂ ਕਹਿਣੀ, ਸੋਨੂ ਸੀਤੂਵਾਲ ਦਾ ਭਰਾ ਵਾਂ ਮੈਂ।
ਆਇਓ ਆਇਓ ਦਾ ਮੁੰਡਾ। ਓ ਗਲਤੀ ਹੋ ਗਈ, ਗਲਤੀ ਭਾਜੀ, ਗਲਤੀ ਗਲਤੀ ਸਭ ਸੇ ਮਾਫ ਹੋਤੀ ਹੈ
ਗਲਤੀ ਭੁੱਲ ਚੁੱਕ ਮਾਫ।
ਕਿੰਨੇ ਟਾਈਮ ਲੱਗੂਗਾ ਯਾਰ?
ਭਾਜੀ। ਨਹੀਂ ਗਲਤੀ ਲੱਗਾ, ਆਪਾਂ ਥੱਕ ਗਏ।
ਮੇਰੇ ਆਪਾਂ ਵਾਪਸੀ ਵੀ ਆਣਾ, ਉਹ ਵਾਪਸੀ ਨੂੰ ਵਾਪਸੀ ਮਿਲ ਜੇਗੀ ਨਾ।
ਚਾਰ ਬੰਦੇ ਆਪਾਂ ਹੈਗੇ ਆ।
ਗੰਢੇ ਤੂੰ ਕਿਹੜਾ ਯਾਰ ਕਿੰਨਾ
ਉਹ ਕਿਹਨੇ ਕਿਹਾ ਸੀ ਵਾਪਸੀ ਨੂੰ ਮਿਲ ਜਣੀ ਆ? ਬੰਦਾ ਕਰਾਓ ਮੈਨੂੰ ਅੱਗੇ।
ਜਿਹੜਾ ਕਿਹਾ ਨਾ ਮੈਂ ਤੇ ਕਦੀ ਆਇਆ ਨਹੀਂ ਰੰਗ ਲੈਣਾ ਭਰਾ, ਮੇਰੇ ਤੇ ਭੂਆ ਮੈਂ ਰਹਿੰਦਾ ਨਹੀਂ ਇੱਧਰ, ਆਇਆ ਨਹੀਂ ਕਦੀ।
ਕੋਈ ਨਹੀਂ,
ਨਹੀਂ ਮਿਲੇਗੀ। ਕੋਈ ਨਹੀਂ ਭਰਾ, ਦਾ ਚੱਲੀ ਫਿਰ
ਤੁਹਾਨੂੰ ਕਿਹਾ ਸੀ ਮੈਂ ਕੱਢ ਲੈਣਾ ਭਰਾ।
ਤੇਰੀ ਮਾਸੀ ਵੀ ਆਊਗੀ।
ਸੋਹਣਾ ਬਣਾਣਾ ਹੈ ਨਾ ਯਾਰ, ਵਲੋਗ ਤੇ ਮਜ਼ਾ ਨਹੀਂ ਆਉਣਾ।
ਸੋਹਣਾ ਨਾ ਸੋਹਣਾ ਮੈਂ ਹੈ ਹੀ ਬੜਾ, ਸੁੱਤੋਂ ਨਿੱਕਾ ਹੁੰਦਾ ਸੋਹਣਾ ਸੀ।
ਨਿੱਕਾ ਨਿੱਕਾ ਕਰਦੇ ਨੇ ਤੇ ਕਿਉਂ ਸੋਹਣਾ ਹੀ ਤੂੰ। ਹੁਣ ਤੈਨੂੰ ਫੇਰ ਲਵਲੀ ਘਰ
ਬਾਕੀ ਤੁਹਾਨੂੰ ਮਿਲਦੇ ਆ ਰਾਹ 'ਚ ਜਾ ਕੇ ਮਿੱਤਰੋ।
ਪੈਸੇ ਘੱਟ ਹੋ ਗਿਆ ਸਾਲਾ, ਲਵਲੀ ਨਹੀਂ ਮਿਲੀ ਥੋੜੇ ਦਿਨ।
ਸੀਟੀ ਵੱਜ ਗਈ ਆ, ਵੇਖੋ ਝੁਰਦੀ ਕਿ ਨਹੀਂ ਬੱਸ।
ਆਈ ਆਈ ਆਵਾਜ਼ ਆਈ।
ਚਲੋ ਠੀਕ ਆ ਜੀ ਮਿੱਤਰੋ, ਮਿਲਦੇ ਤੁਹਾਨੂੰ ਰਾਹ 'ਚ, ਰਾਹ ਵਿੱਚ ਮਿਲਦੇ ਆ ਤੁਹਾਨੂੰ ਮਿੱਤਰੋ।
ਓਏ
ਉਹ ਹੁਣ ਤੁਰ ਪਈ ਏ ਬੱਸ, ਕਰੋ ਚੈੱਕ, ਤੁਰ ਪਈ ਬੱਸ।
ਮੇਰਾ ਉਹ ਹੋਣਾ ਵਾ ਪੈਰ ਪੂਰ ਸਹੀ ਆ।
ਬਾਕੀ ਤੁਹਾਨੂੰ ਹੁਣ ਬਾਬਾ ਜੀ ਤੇ ਪਹੁੰਚ ਕੇ ਫਿਰ ਮਿਲਦੇ ਆ।
ਇਹ ਵੀਰ ਜੀ, ਮੈਂ ਕਿੱਥੇ ਚੱਲਦਾ? ਕਿੱਥੇ ਕੰਧ ਚੱਲਦਾ?
ਉਹ ਇੱਥੇ ਨਹੀਂ ਪੈਰ ਰੱਖੀ ਜਾਊ।
ਆ ਮੁੰਡਿਆਂ ਨੇ ਕਨੈਕਟ ਕਰ ਲਿਆ ਬਲੂਟੁੱਥ, ਇਹਦੇ ਵਿੱਚ ਆਵਾਜ਼ ਆਉਂਦੀ ਏ।
ਆ ਤੇ ਉੱਥੇ ਬਹਿ ਸਕਦੇ ਆ।
ਬਹਿ ਸਕਦੇ ਪਰ ਪੈਰ ਨਹੀਂ।
ਲੜ ਪਏ, ਲੜ ਪਏ, ਲੜ ਪਏ।
ਵਾਹਿਗੁਰੂ ਸੱਚਿਆ ਪਾਤਸ਼ਾਹ, ਮੇਰੇ ਤੋਂ ਜੈ ਮਾਤਾ ਰਾਣੀ ਮਾਂ।
ਆਊ ਰੱਬ ਦੇ ਰੰਗ ਚੱਕ, ਇੱਕ ਬੂੰਦ ਮੀਂਹ ਦੀ ਨੀ ਪਈ ਕਿਤੇ। ਦੇਖੋ ਜੀ, ਕਰੋ ਚੈੱਕ, ਸਾਡੇ ਉਧਰ ਰੱਬ ਨੇ ਮੀਂਹ ਦੇ ਬਾਰਿਸ਼ ਲਿਆਤੀ ਏ, ਇੱਥੇ ਇੱਕ ਬੂੰਦ ਨਹੀਂ ਪਈ।
ਹੱਥ ਗਾੜੀ ਕਰ ਲਾ ਤੂੰ ਭੈਣ, ਇਹ ਹੱਥ ਵੀ ਗਾੜੀ ਕਰਨ ਡਿਆ ਹੁੰਦਾ ਵਾ।
ਲੋ ਵੀ ਚੈੱਕ ਕਰੋ ਮਿੱਤਰੋ, ਸਾਡੇ ਬੰਦੇ ਲੜ ਪਣੇ ਏ ਜੇ ਵੀਡੀਓ ਨਹੀਂ ਬਣੀ।
ਚਲੋ ਕੀ ਬਾੜੀ।
ਪਰ ਇੱਧਰ ਮੈਨੂੰ ਇਹ ਨਹੀਂ ਸਮਝ ਆਇਆ ਰੱਬ ਨੇ ਇੱਧਰ ਮੀਂਹ ਕਿਉਂ ਨਹੀਂ ਪਾਇਆ, ਦੱਸੋ ਮੈਨੂੰ ਸਾਰੇ ਕਮੈਂਟ ਕਰਕੇ। ਨਾ ਦੀਦਾਰ ਸੋਹਣੀਏ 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 ਸੋਹਣੀਏ।
ਜੋ ਜੋ ਵਿੱਚ ਬੋਲਣ ਦੇ ਪੱਟੀ ਵੀ ਜਾਇਓ।
ਨਹੀਂ ਲਓ ਵੀ ਮਿੱਤਰੋ, ਹੁਣ ਆਪਾਂ ਤੁਰ ਕੇ ਨਿਗੇ ਯਾਤਰਾ ਕਰਨ ਲੱਗੇ ਆ ਬਾਬਾ ਜੀ ਤੇ। ਬੱਸ ਵਾਲੇ ਨੇ ਸਾਨੂੰ ਆਹ ਗੇਟ ਲਾਤਾ। ਬਾਕੀ ਜਿਹੜੇ ਮੇਰੇ ਭਰਾ ਇੱਧਰ ਦੇ ਹੋਣਗੇ, ਉਹਨਾਂ ਨੂੰ ਸਾਰਾ ਪਤਾ ਹੋਵੇਗਾ ਕਿ ਕਿਹੜਾ ਗੇਟ ਆ ਇਹ।
ਆਏ।
ਚਲੋ ਬਾਕੀ ਹੁਣ ਇੱਥੋਂ ਆਪਾਂ ਆਟੋ ਕਰਾ ਲਗੇ ਵੀਹ ਵੀਹ ਰੁਪਏ ਦੇ ਕੇ, ਆਪਾਂ ਆਟੋ ਤੇ ਚੱਲੇ ਆ। ਠੀਕ ਆ ਭਰਾਵੋ, ਆਟੋ ਤੇ ਚੱਲੇ ਹੁਣ।
ਜੀ ਟਪਾਕ ਡਮ ਡਮ।
ਆ ਚੀਕਟ ਪਾਕ ਦਾ ਮੁੰਡਾ ਮਾਇਆ ਸਾਡਾ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬਾਬਾ ਜੀ ਤੇ, ਤੇ ਹੁਣ ਟੇਕਾਂਗੇ ਮੱਥਾ।
ਤੇ ਅੱਜ ਮੱਸਿਆ ਹੀ ਤਾਂ ਆਪਾਂ ਸੋਚਿਆ ਕਿ ਬਾਬਾ ਜੀ ਤੇ ਹੋ ਹੀ ਜਾਂਦੇ ਆ। ਤੇ ਬਾਕੀ ਦੇਖੋ ਤੁਸੀਂ ਚੈੱਕ ਕਰੋ, ਆਪਾਂ ਸਾਰੇ ਪਹੁੰਚ ਚੁੱਕੇ ਆ। ਉਹ ਆਪਣੀ ਅੱਧੀ ਜਨਤਾ ਮਗਰ ਤੁਰੀ ਆਂਦੀ, ਸਾਰੇ ਬੰਦੇ ਆਪਣੇ ਤੁਰ ਪਏ ਆ। ਆ ਗਏ ਬਾਬਾ ਜੀ ਨੇ ਬੁਲਾਵਾ ਕੀ ਪਾਇਆ ਤੇ ਆਪਾਂ ਸਾਰੇ ਆ ਗਏ ਆ। ਲਓ ਜੀ, ਬਾਕੀ ਚੈੱਕ ਕਰੋ ਸਾਰੇ ਬੰਦੇ। ਲਓ ਜੀ, ਕਰੋ ਚੈੱਕ। ਲਓ ਜੀ ਮਿੱਤਰੋ, ਪਹੁੰਚ ਗਏ ਬਾਬਾ ਜੀ ਤੇ, ਕਰੋ ਦਰਸ਼ਨ। ਬਾਬਾ ਜੀ ਤੋਂ ਕਹਿੰਦੇ ਹੋ ਗਏ, ਮੱਥਾ ਟੇਕ ਕੇ ਆ ਗਏ ਆ ਬਾਹਰ। ਤੇ ਹੁਣ ਆਪਾਂ ਇੱਧਰਲੀ ਸਾਈਡ ਖਲੋਤੇ ਆ, ਬਾਹਰਲੀ ਸਾਈਡ ਆ ਦੇਖੋ। ਤੇ ਹੁਣ ਆਪਾਂ ਸਾਰਿਆਂ ਨੇ ਕੋਈ ਨਾ ਕੋਈ ਇੱਥੋਂ ਚੀਜ਼ ਲਈ ਹੈ। ਤੂੰ ਦੱਸ ਕੀ ਲਿਆ ਮੁੰਡਾ? ਚੱਲ ਸ਼ੋਅ ਕਰਾ।
ਕਸ਼ਹਿਰੇ ਲਏ ਬਾਪੂ ਜੋਗੀ।
ਵਿਖਾ। ਅੱਛਾ, ਤੂੰ ਲੈ ਡੱਬੇ।
ਡੱਬੇ ਲਏ ਆ।
ਤੇ ਤੂੰ ਮੁੰਡਾ ਕੀ ਲਿਆ?
ਆ ਡੱਬੇ ਦੇ ਹੀ ਨਾਲ। ਉਹ ਵੀਰੇ ਦੇ ਨਾਲ ਦੇ ਡੱਬੇ ਦੇ ਵੀ ਆ।
ਅੱਛਾ ਅੱਛਾ, ਤੇ ਆਹ ਵੇਖੋ ਮੇਰਾ ਸਰਪ੍ਰਾਈਜ਼ ਮੈਂ ਕੀ ਲਿਆ।
ਵਲੋਗ ਵਿੱਚ ਇਹ ਨਾ ਭਾਈ।
ਆ ਵੇਖੋ, ਆਹ ਤੈਨ ਨਾ ਮੈਂ ਵੱਡੀ ਚੀਜ਼ ਲਈ ਆ ਨਾ ਸਾਰਿਆਂ ਨਾਲੋਂ ਵੱਖਰੀ। ਆਪਾਂ ਰਹੀਦਾ ਵੱਖਰਾ ਇਹਨਾਂ ਨਾਲ ਸਾਰਿਆਂ ਨਾਲੋਂ। ਚਲੋ ਠੀਕ ਆ ਫਿਰ, ਤੁਹਾਨੂੰ ਬਸ ਇਹ ਮੈਂ ਚੜ੍ਹ ਕੇ ਫਿਰ ਮਿਲਦੇ ਆ। ਤੇ ਇੱਕ ਸਾਡੀ ਖੱਚ ਉਹ ਵੇਖੋ, ਗੋਲ ਗੱਫੇ ਖਾਣ ਦੀ ਲੱਭਣੀ ਡਈ ਹੋਣੀ ਤੁਹਾਨੂੰ। ਉਹ ਵੇਖੋ ਗੋਲ ਗੱਫੇ ਖਾਣ ਦੀ ਖੱਚ ਸਾਡੀ ਇੱਕ। ਚਲੋ ਠੀਕ ਆ ਮਿੱਤਰੋ, ਫਿਰ ਮਿਲਦੇ ਆ ਫਿਰ ਤੁਹਾਨੂੰ ਅੱਗੇ ਬਲੌਗ ਵਿੱਚ। ਦਰਸ਼ਨ ਤੁਸੀਂ ਕਰ ਹੀ ਲਏ ਹੋਣੇ ਬਾਬਾ ਜੀ ਦੇ। ਚਲੋ ਠੀਕ ਆ ਜੀ। ਦੱਸ ਫਿਰ ਗੋਲ ਗੱਫੇ ਖਾਇਆ
ਆਇਆ ਵਾਂ।
ਤੇ ਖਾਣੇ ਨਹੀਂ ਕੱਲੇ ਨੇ।
ਕੀ ਕਿਹਾ ਫਿਰ, ਕਿੰਨੇ ਖਾਦੇ ਦਹਾਂ ਦੇ?
ਕਿੰਨੇ ਆਏ ਦਸਾਂ ਦੇ?
ਚਾਰ ਹੀ ਆਏ ਆ।
ਸਾਲਿਆ ਵੀ ਇੱਕ ਦੋ ਤਿੰਨ ਚਾਰ ਤੇ ਫਿਰ ਮੈਂ ਮੈਂ ਪਾਪੜੀ ਖਾ ਲੈਣੀ, ਸ਼ਰਮ ਨਹੀਂ ਆਈ ਤੈਨੂੰ?
ਅੱਛਾ
ਉਹ ਭਰਾ ਅੱਗੇ ਦਸਾਂ ਦੇ ਦੇ ਕੇ ਰੋਣ ਡਿਆ ਸੀ, ਕਹਿੰਦਾ ਦੋ- ਦੋ ਵਾਰੀ ਕਾਂਜੀ ਪਵਾਈ, ਤੀਜੀ ਵਾਰੀ ਉਹਨੂੰ ਮੈਂ ਭਾਈ
ਦਸਾਂ ਦੇ ਤੂੰ ਤੂੰ ਰੇੜੀ ਪਾ ਲਾ ਮੇਰੀ ਦਸ ਰੇੜੀ ਪਾ ਲਾ।
ਮੈਂ ਤੀਜੀ ਵਾਰੀ ਫੇਰ ਗਿਆ, ਮੈਂ ਭਾ ਪਿਆਸ ਲੱਗੀ ਕਾਂਜੀ ਪਾਈ ਤੀਜੀ ਵਾਰੀ, ਕਹਿੰਦਾ ਨਾ ਤੁਰ ਜਾ ਹੁਣ।
ਦਾ
ਮਿਊਜ਼ਿਕ।
ਦਾਂ ਤੂੰ
ਉਸਤਾਦ ਵੀਰੋ, ਇਹ ਵੀ ਹੁਣ ਪੰਜ ਦਸ ਰੁਪਏ ਦੀ ਪੂਰੀ ਰੇੜੀ ਭਾਦਾ।
ਦਸ ਰੁਪਏ ਦੀ ਰੇੜੀ
ਮੈਂ ਉਹਨੂੰ ਕਿਹਾ, ਮੈਂ ਸ਼ਹਿਰੋਂ ਮੈਂ ਤਿੰਨ ਅੜੀ ਕਾਂਜੀ ਪੀ ਲੈਣਾ ਉਹ ਦਸ, ਉਹ ਕਹਿੰਦਾ ਇੱਥੇ ਨਹੀਂ ਹੁੰਦਾ ਇਹੋ ਜਿਹਾ ਕੰਮ, ਕਹਿੰਦਾ ਤੋੜ ਜਾ।
ਰੇੜੀ ਸ਼ਹਿਰ ਨਹੀਂ ਨਹੀਂ। ਅੱਛਾ, ਲੋ ਵੀ ਮਿੱਤਰੋ, ਚੈੱਕ ਕਰੋ ਆਪਣੇ ਇੱਕ ਅੰਮੇ ਬੱਸ ਆ ਗਈ, ਆਇਓ ਆਇਓ ਆਇਓ, ਬੱਸ ਆ ਗਈ ਏ।
ਬੱਸ ਆ ਗਈ ਮਿੱਤਰੋ ਆਪਣੀ, ਮਿੱਤਰੋ ਬੱਸ ਆ ਗਈ ਆਪਣੀ, ਆਪਣੀ ਬਾਏ।
ਬਸ ਠੀਕ, ਚੈੱਕ ਕਰੋ ਬਾਕੀ ਆ
ਭਾਈ ਕਹਿੰਦਾ
ਚੁੱਪ ਤੇ ਕਰ ਜਾ।
ਆਪਣੀਆਂ ਸਾਰੀਆਂ ਖੱਚਾਂ ਬੈਠੀਆਂ,
ਪੀਣੀ ਆ।
ਘੱਟ ਨਹੀਂ ਹੁੰਦੇ। ਮਿੱਤਰੋ, ਬਣ ਗਿਆ ਮੁੰਡਿਆਂ ਦਾ ਨਵਾਂ ਪਲਾਨ ਕਿਤੇ ਜਾਣ ਦਾ। ਦੱਸੋ ਵੀ ਮਿੱਤਰੋ, ਕਿੱਥੇ ਬਣਿਆ?
ਅਗਲਾ ਵਲੋਗ ਤੁਹਾਨੂੰ ਮਿਲੇਗਾ ਜੀ ਕਿੰਨੀ ਤਰੀਕ? ਅਗਲੇ ਐਤਵਾਰ। ਤਰੀਕ ਕਿੰਨੀ? ਤਰੀਕ ਡੇਟ ਕਿੰਨੀ ਹੈ? ਡੇਟ ਮੈਨੂੰ ਯਾਦ ਨਹੀਂ ਹੈ। ਤੁਹਾਨੂੰ ਅਗਲਾ ਵਲੋਗ ਕਦੋਂ ਮਿਲੇਗਾ? ਹੁਣ ਸੰਡੇ ਨੂੰ। ਤੇ ਤਿਆਰ ਵੀ ਜਾਰੀ ਰਹੋ ਤੁਹਾਡੇ।
ਦੱਸਣਾ ਨਹੀਂ ਕਿੱਥੇ ਚਲੇ, ਦੱਸਣਾ ਨਹੀਂ, ਦੱਸਣਾ ਨਹੀਂ ਵੀਰ, ਸਰਪ੍ਰਾਈਜ਼
ਦੱਸਣਾ ਨਹੀਂ ਤੁਹਾਨੂੰ, ਇਹ ਤੁਹਾਨੂੰ ਸਰਪ੍ਰਾਈਜ਼ ਸਰਪ੍ਰਾਈਜ਼ ਆ। ਤੁਹਾਨੂੰ ਜਦੋਂ ਵਲੋਗ ਅਗਲਾ ਆਏਗਾ ਨਾ, ਇਹ ਵਲੋਗ ਵਿੱਚ ਤੁਹਾਨੂੰ ਦੱਸਾਂਗੇ।
ਅਗਲੇ ਵਲੋਗ 'ਚ ਪਤਾ ਲੱਗ ਗਏ ਆ
ਤੁਹਾਨੂੰ ਅਗਲੇ ਵਲੋਗ 'ਚ ਪਤਾ ਲੱਗ ਜਾਏਗਾ ਕਿ ਕਿੱਥੇ ਜਾਣਾ ਆਪਾਂ ਅਗਲੇ।
ਕਿੱਥੇ ਚੱਲੇ ਆ। ਲਓ ਜੀ, ਬਾਬਿਆਂ ਵਾਲੇ ਵੀ ਆ ਗਏ।
ਚਲੋ
ਲੋ ਵੀ ਮਿੱਤਰੋ, ਹੁਣ ਬਣ ਗਿਆ ਸਾਡਾ ਨਵਾਂ ਪਲਾਨ ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਵਾਰੀ ਆਪਾਂ ਫੇਰ ਕਿਤੇ ਜਾਣਾ ਵਾ।
ਆ ਜਾਗਾ ਆ ਲਾਲਾ ਜੀ
ਕੌਣ
ਕੀ ਪਤਾ ਕੌਣ ਹੈ ਮੰਮਾ, ਇਹੋ ਰਹਿ ਗਏ।
ਕਿੱਦਾਂ ਕਬੱਤੇ ਹਾਂ
ਕੋਈ ਨਹੀਂ, ਇੱਕ ਦੋ ਤਿੰਨ ਚਾਰ ਚਾਰ ਜਾਣੇ ਆ ਆਪਾਂ, ਪੰਜ ਆ, ਇੱਕ ਇਹ ਦੇ ਲੰਬੂ ਸਾਡਾ, ਇਹਨੇ ਕੱਲੇ ਨੇ ਲੱਤਾਂ ਮਾਰਨੀਆਂ।
ਹਾਂ ਤੇ ਜੇ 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 ਉਹਨਾਂ ਨੇ ਖਿਲਾਰ ਲਿਆ ਨਾ, ਫਿਰ ਉਹਨਾਂ ਲਾਣਾ ਬਸ
ਨਾ ਨਾ, ਗਿੱਦੜਾਂ ਦਾ ਮਹੱਲਾ ਹੁੰਦਾ ਵੀਰੇ, ਸ਼ੇਰਾਂ ਦਾ ਤਾਂ ਇਲਾਕਾ ਕੋਈ ਨਹੀਂ ਹੁੰਦਾ।
ਮੈਂ ਲਾਣਾ ਮੈਂ। ਸ਼ੇਰ ਵੇਖਿਓ ਜੀ, ਸ਼ੇਰ ਵੇਖਿਓ, ਸ਼ੇਰ ਤੇ ਹੈਗਾ ਖੋਤਾ ਸ਼ੇਰ।
ਖੋਦਾ ਸ਼ੇਰ।
रुको जरा, सबर करो।
ਕੀ ਨਾਮ ਹੈ ਜਨਾਬ? ਨਹੀਂ ਨਹੀਂ, Sardar boys ਦਾ, Sardar boys channel ਦੇ ਉੱਤੇ ਤੁਹਾਡਾ ਸਵਾਗਤ ਆ। ਉਹ ਕਹਿ ਲਿਆ ਮੈਂ, ਉਹ ਮੇਰੀ ਗਲਤੀ ਆ। ਚਲੋ ਆਹ ਛਣਕਣਾ ਮੈਂ ਲਿਆ ਕੇ ਤੇ ਹੁਣ ਅਗਲੀ ਵਾਰੀ ਆਪਾਂ ਕਿਤੇ ਹੋਰ ਟ੍ਰਿਪ ਕਰਾਂਗੇ,
ਛਣਕਣੇ ਲੈ ਲੈਨੇ।
ਆਉਂਦੇ ਆ।
ਟ੍ਰਿਪ ਕਰਾਂਗੇ, ਟ੍ਰਿਪ ਕੋਈ ਇਹ ਕਹਿੰਦਾ ਰੋਟੀ ਅਗਲੀ ਵਾਰੀ ਆਪਾਂ ਕੋਈ ਹੋਰ ਟ੍ਰਿਪ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਆਪਾਂ ਕਿਹੜਾ ਟ੍ਰਿਪ ਕਰਨਾ ਵਾ।
ਮੈਂ ਹਿਮਾਚਲ ਗਿਆ ਪਿਛਲੇ।
ਮਿੱਤਰੋ, ਆ ਪਹੁੰਚ ਗਏ ਆਪਾਂ ਬੱਸ ਸਟੈਂਡ।
ਉਹ ਬਰਾਜ
ਚਲੋ ਜੀ, ਥੱਲੇ ਉਤਰਨ ਲੱਗਿਆ ਹੁਣ ਆਪਾਂ ਬੱਸ ਤੋਂ।
ਉੱਤਰ ਛੇਤੀ।
ਤੇ ਬਾਕੀ ਕਰੋ ਵਿਊ ਚੈੱਕ। ਆਪਾਂ ਉੱਤੇ ਜਾਣਾ ਆਪਾਂ ਬੱਸ ਤੇ।
ਉੱਪਰ ਚਲੀ, ਉੱਪਰ ਹਵਾ ਲੈ ਦੇ।
ਆਹ ਕੀ ਉੱਠ ਜੇ ਤੇਰੇ ਵਰਗਾ, ਤੇਰੇ ਵਰਗਾ ਉੱਠ ਜੇ ਉੱਤੇ। ਲੋ ਜੀ, ਚੈੱਕ ਕਰੋ, ਸਾਰੀਆਂ ਮੂਰਤਾਂ ਆ ਗਈਆਂ ਸਾਨੂੰ।
ਇੱਧਰ ਆ ਤੈਨੂੰ ਮੈਂ
ਚੈੱਕ ਕਰੋ ਭਲਾ ਕੀ ਵਿਖਾਂਦਾ। ਓਹੋ, ਚੈੱਕ ਕਰੋ, ਇਹਦੀ ਬੱਸ ਆ, ਇਹਦੀ ਕੰਡਕਟਰ ਦਾ ਮੁੰਡਾ ਇਹੋ ਹੀ ਆ।
ਮੈਂ ਲਈ ਆ ਨਵੀਂ ਬੱਸ, ਨਿਊ ਬੱਸ, ਚੈੱਕ ਕਰੋ।
ਲੈ ਵਲੋਗ
ਡੱਬੂ ਦਾ ਭਰਾ ਕੀ ਕਹਿੰਦਾ ਜੀ?
ਡੱਬੂ ਤੇਰਾ ਭਰਾ। ਲੋ ਜੀ, ਠੀਕ ਆ,
ਚਲੋ ਯਾਰ, ਤੁਹਾਨੂੰ ਭਾਈ ਨੈਕਸਟ ਵਲੌਗ ਮਿਲੇਗਾ ਸੰਡੇ ਨੂੰ, ਠੀਕ ਆ?
ਸੰਡੇ ਨੂੰ ਮਿਲੇਗਾ।
ਅਗਲੇ ਨੂੰ।
ਤੇ ਉਹ ਉਹ ਆਪਾਂ ਕਿਤੇ
ਹਜੇ ਥੋੜਾ ਤਾਂ ਨਹੀਂ ਖਤਮ ਨਹੀਂ ਹੋਇਆ। ਤੁਹਾਨੂੰ ਮੈਂ ਆਪਣਾ ਦੱਸਣਾ ਕੰਟੈਂਟ, ਅਗਲਾ ਅਗਲਾ ਕੰਟੈਂਟ ਤੁਹਾਡਾ ਬਣੇਗਾ। ਤੁਹਾਨੂੰ ਲੋਕੇਸ਼ਨ ਨਹੀਂ ਦੱਸਣੀ ਜਿੱਥੇ ਜਾਣਾ ਆਪਾਂ।
ਉਹ ਲੋਕੇਸ਼ਨ ਬਹੁਤ ਹੀ ਵਧੀਆ ਜਿੱਥੇ ਆਪਾਂ ਅਗਲੇ ਐਤਵਾਰ ਜਾਵਾਂਗੇ।
ਤੁਹਾਨੂੰ ਖੜਾਂਗੇ, ਸਾਡਾ ਪਲੈਨਿੰਗ ਚੱਲਣ ਦੀ ਆ।
ਪਲੈਨਿੰਗ ਚੱਲਣ ਦੀ ਹੈ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਪਤਾ ਲੱਗ ਜਾਏਗਾ ਆਪਾਂ ਅਗਲੇ ਐਤਵਾਰ ਕਿੱਥੇ ਜਾਣਾ।
ਫਾਈਨੈਂਸ਼ੀਅਲ ਥੋੜੀ ਜਿਹੀ ਪ੍ਰੋਬਲਮ ਆਣ ਡਈ ਆ, ਫਾਈਨੈਂਸ਼ੀਅਲ ਪ੍ਰੋਬਲਮ। ਅਜੇ ਬਲੌਗ ਬੰਦ ਨਹੀਂ ਹੋਇਆ ਹੈ ਨਾ, ਟੈਨਸ਼ਨ
ਬੰਦੇ ਵੀ ਸਾਰੇ ਇਹੋ ਹੀ ਹੋਣਗੇ, ਬਸ ਇੱਕ ਜਣਾ ਵਿੱਚੋਂ ਘੱਟ ਜੂਗਾ, ਉਹਦੀ ਗੱਲ ਕੋਈ ਨਹੀਂ।
ਉਹਦਾ ਨਹੀਂ ਆਪਾਂ ਕਹਿ ਸਕਦੇ।
ਠੀਕ ਆ ਨਾ?
ਬਾਕੀ ਕੋਈ
ਬਾਕੀ ਆ ਚਾਰ ਬੰਦੇ ਪੱਕੇ ਆ, ਇੱਕ ਦੋ ਤਿੰਨ। ਹੁਣ ਆਪਾਂ ਲੱਡੂ ਖਾ ਲੈਂਦੇ ਆ। ਹਜੇ ਬੱਸ ਘੰਟਾ ਲੇਟ ਤੁਰਨੀ ਆ ਤੇ ਪਹਿਲਾਂ ਹੀ ਆ ਕੇ ਬਹਿ ਗਏ। ਵੇਖਿਓ ਵੇਖਿਓ ਵਲੋਗ ਆਉਣਾ ਆ ਰਹੇ ਹੋ, ਵੇਖਿਓ ਕਿੱਥੋਂ ਕਿੱਥੋਂ ਆਣ ਡੀਆਂ।
अभी बनाने लगा ब्लॉग।
ਵੇਖਿਓ ਤਿੰਨ ਸਾਹ ਹੁਣ ਨਿਕਲ ਨਿਕਲ ਗਿਆ ਵੇਖੋ।
ਯਾਰ ਮੇਰਾ ਡੰਬਲ ਕਿੰਨੇ ਇੱਥੇ ਰੱਖਿਆ ਡੰਬਲ?
हेलो गाइस, भाई मेरा फर्स्ट व्लॉग है मिनी।
ਅੱਛਾ ਆਹ ਵੇਖੋ ਬਾਕੀ ਮੁੰਡਾ,
ये देखो तैयारी हो रही है। अभी हम आए हुए हैं कहीं से ट्रैवल करके जा रहे हैं।
ਬਾਕੀ ਚੈੱਕ ਕਰੋ ਤੁਸੀਂ,
ये मेरे फ्रेंड्स हैं, ये हमारे सुपरस्टार हीरामणि राम,
ਹਾਂ,
ਸਭ ਤੋਂ ਵਧੀਆ।
ਠੀਕ ਆ,
ये मेरा बेस्ट फ्रेंड कारतू,
ਤੁਸੀਂ ਵੇਖੋ
ਹਾਂਜੀ।
ये सभी बेस्ट फ्रेंड ही हैं।
ਘੰਟਾ ਜੇ ਹੈਗਾ ਤੇ ਉਹਨਾਂ ਪਹਿਲਾਂ ਹੀ ਆ ਕੇ ਬੈ- ਬੱਸਾਂ 'ਚ ਬਹਿ ਗਏ ਤੇ ਓਹੋ ਇਹ ਤਾਂ ਮੈंने ਅਭੀ ਚੈੱਕ ਕੀਆ।
ओवरऑल पढ़ना ही ये मिनी ब्लॉग है हमारा।
ਤੁਸੀਂ ਮੇਰਾ ਮੂੰਹ ਵੇਖਣਾ ਚਾਹੋਗੇ? ਸੋਹਣਾ ਜਿਹਾ ਲੋਚ ਕਰੋ ਚਾ।
माइंड मत करना, व्यू चेक करो भैया, गाड़ी बस का व्यू चेक
ਲਓ ਜੀ, ਬੱਸ ਜੇ ਘੰਟਾ ਪਹਿਲਾਂ ਹੀ ਆ ਕੇ ਬਹਿ ਗਏ ਤੇ ਨਹੀਂ ਹਾਂ, ਇੱਕ ਘੰਟਾ ਪੂਰਾ ਚੱਲ ਹੈਗਾ ਬੱਸ ਨੂੰ ਚੱਲਣ 'ਚ। ਹੁਣ ਤੁਸੀਂ ਬੱਸ ਦਾ ਵਿਊ ਚੈੱਕ ਕਰੋ, ਬੱਸ ਦਾ ਵਿਊ ਕਿੰਨਾ ਵਧੀਆ। ਇੱਕ ਆਹ ਵੇਖੋ,
वीआईपी बस। ये हमारे, हम वहां से प्रसाद लेके आए हुए हैं। ब्लॉग तो यहाँ पे खत्म होता है, बाकी कल कॉन्टैक्ट मिलेगा।
ਬਾਕੀ ਆਹ ਡੱਬੇ ਡੁੱਬੇ ਚੈੱਕ ਕਰੋ ਇਹਨਾਂ ਦੇ ਮੁੰਡਿਆਂ ਦੇ।
Bye bye.
ਬਾਕੀ ਆਹ ਮੇਰਾ ਮੁੰਡਾ, ਉਹ ਕੋਈ ਭਲਾ ਪੁੱਤ ਮੇਰਾ, ਉਹ ਮੇਰਾ ਭਰਾ ਵੇਖਿਓ। ਬਾਕੀ
ਬੰਦਾ ਸ਼ਰਮ ਆਉਣੀ ਚਾਹੀਦੀ ਇਹਨੂੰ, ਪੰਜ ਹਫ਼ਤੇ ਹੋ ਗਏ ਵੀਡੀਓ ਬਣਾਈ, ਹਾਰ ਕੇ ਮੈਂ ਡਿਲੀਟ ਹੀ ਕਰਤੀ ਜੀ ਆਪਣੇ ਵਲੌਗ ਚ ਬਾਹੂ।
ਭਾਜੀ, मैंने वीडियो एडिट की थी इसलिए।
ਆਇਆ ਕਰਤੀ ਆ। ਉਹ ਭਰਾ ਅੰਗਰੇਜ਼ੀ ਜੀ ਬੋਲ, ਪੰਜਾਬੀ ਨਹੀਂ ਸਮਝ ਆਉਂਦੀ।
ਮੈਂ ਨਾ ਵੀਡੀਓ ਐਡਿਟ ਕੀਤੀ ਸੀ ਭਾਈ, ਸਿੱਧੀ ਗੱਲ ਜੇ, ਤੇ ਇਹਨਾਂ ਨੇ ਡਿਲੀਟ ਕਰਤੀ ਜੇ।
I have ਲਾ ਜਿੱਦਾਂ ਮਰਜ਼ੀ ਉਦਾਂ ਲਾਹਨਤਾਂ ਹੀ ਪੈਣੀਆਂ ਇਹਨੂੰ। ਉਹ ਆ ਗਿਆ ਡਰਾਈਵਰ ਤੋਂ ਲਓ ਉਹਨੇ ਤੇ ਕਹਿੰਦਾ ਨਹੀਂ
ਉਹ ਡਰਾਈਵਰ ਆ ਗਿਆ, ਵੇਖੀ ਵੇਖੀ ਵੇਖੀ। ਪਰ ਤੂੰ ਹੀ ਆ ਡਰਾਈਵਰ, ਡਰਾਈਵਰ ਤੂੰ ਹੀ ਆ।
ਆਇਆ ਕਰਦੀ ਗੱਲ ਸੁਣ,
ਉਹ ਲਾਂਤ ਪਾਣੀ ਆ ਹੁਣ ਦੂਜੇ ਕਿੱਥੇ ਲੱਭੇਗਾ।
ਵੀਡੀਓ ਦੱਸ ਕਿਹੜੀ ਕਹਿਣਾ ਵੀਡੀਓ, ਕਿਹੜੀ ਵੀਡੀਓ ਕਹਿਣਾ ਇਹਨੂੰ?
ਲੋ ਵੀ ਮਿੱਤਰੋ, ਤੁਰ ਲੱਗੀ ਬੱਸ, ਪਰਾਂ ਕਰ ਆਪਣਾ ਸਿਰ, ਤੁਰਨ ਲੱਗੀ ਬੱਸ ਮਿੱਤਰੋ। ਲੋ ਨਜ਼ਾਰੇ। ਆਹਾ ਰੱਬ ਆਹ ਕੀਤਾ ਭਾਜੀ ਵਧੀਆ ਕੰਮ, ਆਹ ਕੰਮ ਵਧੀਆ ਕੀਤਾ ਭਾਜੀ ਨੇ।
ਆਹ ਕੰਮ ਕੀਤਾ ਹੀ ਆਈ ਬੋਲਦਾ ਜੈ ਮਾਂ ਜੈ ਸ਼੍ਰੀ ਰਾਮ।
ਓਏ ਤੂੰ ਵੀ ਮਾਰ ਹਾਰਨ ਆਪਣੇ ਭੰਗਾ, ਉਹ ਮਾਨੇ ਤੂੰ ਕੰਡਿਆ।
ਉਹ ਪੰਗਾ ਚ ਮਨ ਤੂੰ ਕੀ ਕਰਨਾ ਪੰਗਾ ਚ ਮੇਰੀ ਹੱਡੀ
ਚਲੋ ਠੀਕ ਆ ਮਿੱਤਰੋ, ਇੱਕ ਆਪਣੀ ਉਹ ਖੱਚ ਬੈਠੀ ਦੀ, ਉਹ ਵੇਖੋ ਪੱਖਿਆਂ ਨਾਲ ਛੇੜਾ ਕਰਦੇ ਆ। ਉਹ ਹੱਥ ਵਿੱਚ ਆ ਗਿਆ ਪਰ ਬਚਾਣਾ ਨਹੀਂ ਹੁਣ। ਦੋ ਆ ਵੇਖਿਓ ਬੈਠੀ ਦੀਆਂ।
ਬੈਠੀ ਦੇ ਕੀ ਹੁੰਦਾ ਓਏ? ਬੈਠੇ ਦੇ ਤੇਰੀ ਉਹ
ਖੱਚਾ ਖੱਚਾ ਖੱਚਾ। ਚਲੋ ਠੀਕ ਆ ਮਿੱਤਰੋ, ਆ ਤੁਰ ਪਈ ਬੱਸ। ਤੁਹਾਨੂੰ ਗੁਰਦਾਸਪੁਰ ਜਾ ਕੇ ਮਿਲਦੇ ਆ। ਉੱਥੇ ਜਾ ਕੇ ਤੁਸੀਂ ਵਿਊ ਚੈੱਕ ਕਰੋ, ਨਜ਼ਾਰੇ ਲਓ ਬਾਕੀ ਵਲੋਗ ਦਾ। ਜੇ ਵਲੋਗ ਵਧੀਆ ਲੱਗਦੇ ਆ ਭਾਜੀ, ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਬਾਕੀ ਆ ਤੁਹਾਡਾ ਭਰਾ।
ਚਲੋ ਠੀਕ ਆ ਮਿੱਤਰੋ।
ਓਏ
ਉਹ ਲੋਡਿੰਗ ਹੋ ਗਈ ਆ।
ਤੈਨੂੰ ਮੈਂ ਓਏ ਉਹ ਕਿਹੜਾ ਲਾਤਾ ਈ ਭਰਾ?
ਲੈ ਲਾ ਬੋਲ
ਓਏ ਆ ਨਾ ਲਾਈ ਭਰਾ, ਤੈਨੂੰ ਮੈਂ ਪਹਿਲੇ ਕਹਿਤਾ ਸੀ। ਸਰਚ ਕਰ ਲਾ।
YouTube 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 ਚੁੰਗਲਾ ਮਾਰਦਾ
ਓਏ ਤੂੰ ਭਾਨੂੰ ਨਾ ਡਿਸਟਰਬ ਕਰ ਚਲਾਈ।
ਪਰਾਂ ਹੋਇਆ, ਪਰਾਂ ਹੋਇਆ, ਮੈਨੂੰ ਗੱਡੀ ਚਲਾਉਣ ਦੋ, ਗੱਡੀ ਚਲਾਉਣ ਦੋ।
ਬੀਬਾ, YouTube ਚੁੰਗਲਾ ਮਾਰਦਾ ਹੀ।
ਬਾਬਾ YouTube ਚ ਉਂਗਲਾਂ ਮਾਰਦਾ ਹੀ।
ਪੰਜਾਬੀ ਸੌਂਗ ਕਰ ਲਾ, ਨਿਊ ਸੌਂਗ ਉੱਥੇ ਆਏ ਨੇ ਆ ਪੰਜਾਬੀ ਸੌਂਗ, ਨਿਊ ਸੌਂਗ ਆਏ ਨੇ।
ਉਹ ਸਾਲਿਓ, ਆਪਣਾ ਭਾਸ਼ਣ ਬੰਦ ਕਰੋ, ਗਾਣੇ ਸੁਣ ਲਓ।
ਫੋਨ ਮੇਰਾ
ਇੱਧਰ ਕਰੋ, ਇੱਧਰ।
ਇੱਧਰ ਬਲੋਗ ਜੇ ਆ ਜੇ ਲਾਂਤੀ ਲਾਂਤੀ।
ਲਾਂਤੀ ਓਏ ਲਾਂਤੀ, ਕਿੱਦਾਂ?
ਓਏ ਗੱਲ ਸੁਣ, ਬਲੌਗ ਮੈਂ ਆਪਕੋ ਬੁਲਾ ਰਹੀ।
ਆਹੀ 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 ਆ ਆਹੀ ਆ ਜਿਹੜਾ ਚੈਨੀ ਲੈ ਕੇ ਦੌੜ ਗਿਆ ਸੀ ਤੇ ਉਹਨੇ ਚ।
ਹਾਂ ਵੇਖੋ ਭਾਈ, ਟਿਕਟ ਕਟਾ ਟਿਕਟ ਕਟਾ
ਉਹ ਤਿੰਨ ਹਜ਼ਾਰ ਲਾਇਆ ਚੈਨੀ ਤੇ ਭਰਾ। ਆ ਲਿਆ ਦੇ ਪੈਸੇ।
ਹਾਂ ਕਿੱਦਾਂ ਮਾਰੀ ਤਿੰਨ ਹਜ਼ਾਰ ਲਾਇਆ ਉਹਨੇ ਚੰਨ ਦੀ ਐ ਗੱਲ ਨਾ ਕਰ ਮਾਮਾ, ਐ ਜੀ ਗੱਲ ਨਾ ਕਰ।
ਤਿੰਨ ਹਜ਼ਾਰ ਮੈਂ ਬੰਦਾ ਇਹ ਤੇ ਬੰਦਾ ਕਹਿਣਾ ਨਹੀਂ ਬੰਦਾ।
ਓਏ ਐ ਨਹੀਂ ਜੰਮਣਾ, ਇੱਧਰ ਹੁਣ ਬਹਿ। ਅੱਛਾ ਇੱਕ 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 ਗੀਤ ਲਾ ਦੇ ਭਰਾ ਨੂੰ, ਭਰਾ ਨੂੰ ਇੱਕ ਗੀਤ ਲਾਉਣਾ ਭਰਾ ਨੇ ਯਾਰ ਇੱਥੇ ਆ।
ਉਹ ਤਾਂ ਨੈਟ ਮੇਰਾ ਵਾ ਨਾ, ਨੈਟ ਮੇਰਾ ਵਾ ਨਾ। ਬੂਆ ਕਰ, ਬੂਆ ਕਰ ਪਹਿਲਾਂ।
ਵੇ ਭਾਈ, ਓ ਵੇ ਭਾਈ, ਨਾਨਕਾ ਮੇਲ ਲਾਈ।
ਕਿਵੇਂ ਆ, ਕੀ ਕਰਦਾ ਕਲੱਬ ਚ?
ਠੀਕ ਆ ਬਾਬਾ, ਰੋਟੀ ਵਾਲਾ ਯਾਰ।
ਚੱਲ ਇੱਧਰ ਆ ਨਾ ਮਣੀ।
ਓ ਯਾਰ, ਤੂੰ ਆ ਨੈਟ ਆ ਮੇਰਾ, ਨੈਟ ਆ ਨਾ ਮੇਰਾ, ਨੈਟ ਆ। ਕਿਹੜਾ ਪਿੰਡ?
ਪਾੜਾ ਐਮਐਲਏ ਦਾ ਪਿੰਡ ਆ ਨਮਾਨ ਸੰਧੂ ਦਾ।
ਬੜਾ ਨਮਾਨ ਨਮਾਨ
ਪਹਿਲਾਂ ਮੈਂ ਆਇਆ, ਕਹਿੰਦਾ ਕਿ ਬਰਨਾ ਚ ਲੈ ਕੇ ਜਾਣਾ ਮੈਂ ਆਪਣੇ ਮੁੰਡੇ ਨੂੰ।
ਨਹੀਂ ਨਹੀਂ, ਨਮਾਨ ਦਾ ਲਾਣਾ ਆਪਾਂ, ਨਵਾਂ ਸੋਚਣਾ ਆਪਾਂ।
ਇਹ ਨਵਾਂ ਬੁਲਾਣਾ ਯਾਰ। ਜਲਾਨ ਤੇ ਯਾਰ ਤੂੰ ਤੈਨੂੰ
ਆਈ ਆਈ ਵੱਡੇ ਬੰਦੇ ਬਹਿ ਗਏ ਅੱਗੇ।
ਉਹਦੇ ਭਰਾ ਬਟਰ ਲਿਆ।
ਇਹਨੂੰ ਇਹਨੂੰ ਚਲਾਉਣ ਦੀ ਚਾਹੇ ਉਹ ਬ੍ਰੇਕਿੰਗ ਕਰਦਾ ਰਿਹਾ।
ਮੇਰੇ ਨਾਲ ਮਿੰਟ ਚ ਜਾਂਦਾ ਵਾ
ਗਰੀਬਾਂ ਨੂੰ ਵੇਖ ਹੋਇਆ ਸੀ ਨਮਾਨ ਦੇ ਸਪੈਲਿੰਗ ਆਉਂਦੇ ਆ।
ਭਰਾ ਮੇਰਾ ਵੀਰ। ਤੂੰ ਐਲ ਜੀ ਵਾਲਾ ਟੀਵੀ ਦਾ ਨੂੰ ਰਿਮੋਟ ਦੇ, ਐ ਨਹੀਂ ਚੱਲਣੀਆਂ ਇਹਦੇ ਕੋਲ। ਵੇਲ ਵੀ ਆਵੇ ਅੱਬਾ ਦੇ ਹੱਥੋਂ, ਵੇਲ ਵੀ ਆਵੇ ਅੱਬਾ ਵੱਡੇ ਕਰ ਦਈਏ।
ਪਾਰਟੀ ਟੀਵੀ ਤੇ ਨਹੀਂ ਮੰਗਾ।
ਅੱਬਾ ਵੱਡੇ ਕੱਢ ਪੌੜੀਆਂ ਗੁਰਾਂ ਦੀਆਂ ਰੋੜੀਆਂ ਨੀ ਚੰਨ ਮੇਰਾ ਬਾਲ ਖਰਾ।
ਵਾਹ ਪਾਪਾ ਏਸੀ ਲਗਾ।
ਇੰਗਲਿਸ਼ ਜਾਣ ਸਮਝਣ ਇੰਗਲਿਸ਼ ਆਉਂਦੀ ਹੁੰਦੀ।
ਇੰਗਲਿਸ਼।
ਓਏ ਬੱਚੀ ਗਈ ਤੈਨੂੰ ਗਾੜੀ ਘਰ ਕੀ ਚਾਹੀਦਾ ਤੈਨੂੰ?
ਚੋਬਰਾਂ ਦੇ ਨਾਮ ਰੱਖਦੀ ਸਾਨੂੰ।
ਮਾੜੀ ਜਿਹੀ ਸੋਚਿਆ ਲੜਾਕੀ ਆਇਆ।
ਲੈ ਕਿਹੜੇ
ਨਹੀਂ ਨਹੀਂ, ਨੈਟ ਮੇਰਾ ਵਾ।
ਗਾ ਦੇ ਗਾਣਾ ਨੂੰ ਚੰਗਾ
ਆ ਜੋ ਗਾਣਾ ਗਾਣਾ ਦੇ ਆ।
ਸਾਈ ਲਾਂਤੀ
ਆਹੀ ਆਹੀ ਆ
ਲਾਂਤੀ।
ਆ ਚੈਨ ਚੋਰੀ ਕਰ ਲੈਂਦੇ
ਚੈਨ ਚੋਰ।
ਮੈਂ ਪਾਇਆ ਦਾ ਸਾਲਾ ਆ ਵੇਖੀ ਮੈਂ ਕੋ ਮੈਂ ਪਾਇਆ ਨਾ ਚੈਨ ਚੋਰੀ ਬੜਾ
ਬੜੇ ਗੱਲ ਆ ਫਿਰ। ਮੇਰਾ ਵੀਰ, ਤੂੰ ਮੇਰੀ ਘੜੀ ਦੇ ਦੇ, ਹੋਰ ਗੱਲਾਂ ਦੀਆਂ ਗੱਲਾਂ ਨੀ ਚਾਹੀਦੀ। ਇੱਕ ਬੋਤਲ ਭਰੀ ਬੱਲੀਏ, ਘੜੀ ਦੇ ਦੀ।
ਬਸ ਕਰ ਦੋ ਦੋ ਥੋੜੇ। ਉਸਤਾਦ ਜੀ ਦੇ ਗਾਣੇ ਲਾਏ ਹੋਏ ਬੱਸ ਦੇ ਵਿੱਚ। ਬਾਕੀ ਆਪਰੇਟਰ ਆਪਰੇਟਰ ਵੇਖੋ, ਆਪਣੇ ਹਿਸਾਬ ਦਾ ਗਾਣਾ
ਤੇ ਪੈਂਡਾ ਕੀ ਓਏ? ਮੈਂ ਠੀਕ ਆ।
ਆ ਵੀ ਮੇਰੇ ਨਾਲ ਦਾ ਵੀਰ ਦੇ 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 ਦੇ।
ਨਹੀਂ ਰੋਣਾ ਲਿਆ ਵੇ ਯਾਰ।
ਹੁਣ ਦਾ ਜਮ
ਲਾ ਦੇ ਯਾਰ, ਉਸ ਤੋਂ ਬਾਅਦ ਉਹੀ ਲਾ ਦੀ ਨਾਲ ਹੀ ਨੈਕਸਟ।
ਕੌਣ ਆ ਹੀ ਤੂੰ ਛੱਡਣਾ ਸ਼ਕਤੀਮਾਨ, ਸ਼ਕਤੀਮਾਨ ਨੀਟੂ। ਠੀਕ ਆ, ਠੀਕ ਆ, it's too right.
ਆ ਮੇਰਾ ਸੱਜਣ
ਚੰਨੀ ਸਾਹਿਬ।
ਇਹ ਸਮਝ ਨਹੀਂ ਲੱਗਦਾ
ਉਹ ਲਾ ਯਾਰ ਉਹੀ, ਬਾਬਾ ਬਣਨਾ, ਉਹ ਬੜਾ ਵਧੀਆ ਬਾਬਾ ਬਣਨਾ।
ਕਿਹੜਾ
ਸ਼ਕਤੀਮਾਨ ਲਾ ਕੇ
ਡੀਸੀਪੀ ਪੰਜਾਬ ਦਾ
ਉਹ ਟੈਂਪੂ ਡੀਸੀਪੀ ਪੰਜਾਬ ਦਾ, ਡੀਸੀਪੀ ਪੰਜਾਬ ਦਾ ਲਾ ਦੇ, ਡੀਸੀਪੀ ਪੰਜਾਬ ਦਾ। ਉਹ ਸਹੀ ਜਾ ਕੇ ਗੀਤ ਲਾ ਦੇ ਯਾਰ, ਬਨਾਲਾ ਕੋਈ ਡੀਸੀਪੀ ਪੰਜਾਬ ਦਾ ਸ਼ਹਿਰ
ਜੁੱਤੀਆਂ ਗਾਣੀਆਂ ਤੁਸੀਂ ਜੀ। ਇਹਨੇ ਪੱਕਾ
ਨਹੀਂ ਜਾਣਾ।
ਪੱਕਾ ਜੀ।
ਲਾ ਦੇ ਓਏ, ਲਾ ਦੇ, ਸਰਚ ਕਰ ਦੇ।
ਡੀਸੀਪੀ ਪੰਜਾਬ ਦਾ ਲਾ।
ਧੂਮ ਚੱਲੇ, ਧੂਮ ਚੱਲੇ।